ਸਤਿ ਸ਼੍ਰੀ ਅਕਾਲ। ਅੱਜ ਆਪਾਂ ਨਾ ਗੁਰੂ ਨਾਨਕ ਸਾਹਿਬ ਜੀ ਦੇ ਰਾਗ ਬਿਲਾਵਲ ਵਿੱਚ ਦਰਜ ਸ਼ਬਦ ਤੂ ਸੁਲਤਾਨ ਕਹਾ ਹਉ ਮੀਆਂ ਦੀ ਗੱਲਬਾਤ ਕਰਾਂਗੇ। ਕੋਸ਼ਿਸ਼ ਕਰਾਂਗੇ ਕਿ ਇਸ ਦੇ ਕੁਝ ਮੁੱਖ ਨੁਕਤੇ ਸਮਝੀਏ, ਖਾਸ ਕਰਕੇ ਪਰਮਾਤਮਾ ਦੀ ਵਡਿਆਈ, ਮਨੁੱਖ ਦੀਆਂ ਸੀਮਾਂ ਤੇ ਰੱਬੀ ਕਿਰਪਾ ਦੀ ਲੋੜ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਹ ਸ਼ਬਦ ਹੈ ਹੀ ਬਹੁਤ ਕਮਾਲ ਦਾ। ਇਸ 'ਚ ਨਾ ਨਿਮਰਤਾ ਤੇ ਪ੍ਰਭੂ ਤੇ ਨਿਰਭਰਤਾ ਦਾ ਸੁਨੇਹਾ ਬਹੁਤ ਸਾਫ਼ ਹੈ ਤੇ ਕਿਵੇਂ ਗੁਰੂ ਸਾਹਿਬ ਹਉਮੈ ਤੋਂ ਪਾਸੇ ਹਟ ਕੇ ਰੱਬੀ ਬਖਸ਼ਿਸ਼ ਦੀ ਗੱਲ ਕਰਦੇ ਨੇ।
ਹੂੰ ਤਾਂ ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਰਹਾਉ ਦੀਆਂ ਤੁਕਾਂ ਨਾਲ ਹੁੰਦੀ ਹੈ। ਤੇਰੇ ਗੁਣ ਗਾਵਾਂ ਦੇਹ ਬੁਝਾਈ, ਜੈਸੇ ਸੱਚ ਮੈਂ ਰਹੋਂ ਰਜਾਈ। ਇਹ ਤਾਂ ਇੱਕ ਅਰਦਾਸ ਵਾਂਗ ਲੱਗ ਰਿਹਾ ਹੈ।
ਬਿਲਕੁਲ ਬਿਲਕੁਲ ਇਹ ਤਾਂ ਸ਼ਬਦ ਦਾ ਕਿਵੇਂ ਕਹਾਂ ਕੇਂਦਰ ਹੈ, ਧੁਰਾ ਹੈ। ਦੇਹ ਬੁਝਾਈ, ਮੈਨੂੰ ਉਹ ਸਮਝ ਬਖਸ਼ੋ, ਉਹ ਸੂਝ ਦਿਓ ਜਿਸ ਨਾਲ ਮੈਂ ਗੁਣ ਗਾ ਸਕਾਂ। ਪਰ ਗੱਲ ਸਿਰਫ ਗੁਣ ਗਾਉਣ ਤੱਕ ਨਹੀਂ ਰੁਕਦੀ। ਅੱਗੇ ਹੈ ਜੈਸੇ ਸੱਚ ਮੈਂ ਰਹੂੰ ਰਜਾਈ, ਮਤਲਬ ਮੈਂ ਤੇਰੀ ਸੱਚੀ ਰਜ਼ਾ, ਤੇਰੇ ਹੁਕਮ ਵਿੱਚ ਟਿਕਿਆ ਰਵਾਂ। ਇਹ ਸਮਝ ਅ, ਇਸ ਲਈ ਮੰਗੀ ਜਾ ਰਹੀ ਹੈ।
ਅੱਛਾ, ਤਾਂ ਕਿ ਜੀਵਨ ਹੀ ਰਜ਼ਾ 'ਚ ਚੱਲੇ।
ਹੂੰ।
ਇਹ ਸਿਰਫ ਗਾਉਣ ਦੀ ਗੱਲ ਨਹੀਂ।
ਹੂੰ।
ਫਿਰ ਪਹਿਲਾ ਪਦਾ ਆਉਂਦਾ, ਤੂੰ ਸੁਲਤਾਨ ਕਹਾ ਹਉ ਮੀਆਂ, ਤੇਰੀ ਕਵਨ ਵਡਾਈ, ਜੋ ਤੂੰ ਦੇਹ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨ ਜਾਈ।
ਹੂੰ।
ਇੱਥੇ ਇਹ ਸੁਲਤਾਨ ਤੇ ਮੀਆਂ, ਇਹ ਸ਼ਬਦ ਬੜੇ ਦਿਲਚਸਪ ਨੇ।
ਹਾਂਜੀ, ਇਹ ਤੁਲਨਾ ਕਮਾਲ ਦੀ ਹੈ। ਦੇਖੋ, ਸੁਲਤਾਨ ਮਤਲਬ ਬਾਦਸ਼ਾਹਾਂ ਦਾ ਬਾਦਸ਼ਾਹ, ਸਭ ਤੋਂ ਉੱਚਾ, ਤੇ ਦੂਸਰੇ ਪਾਸੇ ਮੀਆਂ, ਉਹ ਇੱਕ ਆਮ ਜਿਹਾ ਖਿਤਾਬ ਸੀ ਉਸ ਵੇਲੇ। ਗੁਰੂ ਸਾਹਿਬ ਆਪਣੇ ਆਪ ਨੂੰ ਮੀਆਂ ਕਹਿਣ ਵਾਲਾ ਦੱਸ ਕੇ ਉਹ ਸੁਲਤਾਨ ਅੱਗੇ ਆਪਣੀ ਨਿਮਰਤਾ ਦਿਖਾ ਰਹੇ ਨੇ। ਇੱਕ ਅੰਦਰੂਨੀ ਅਵਸਥਾ ਹੈ। ਤੇ ਫਿਰ ਸਵਾਲ ਹੈ, ਤੇਰੀ ਕਵਨ ਵਡਾਈ, ਮੈਂ ਤੇਰੀ ਕਿਹੜੀ ਵਡਾਈ ਦੱਸਾਂ, ਮੇਰੀ ਪਹੁੰਚ ਹੀ ਕਿੰਨੀ ਕੁ ਹੈ। ਤੇ ਅੱਗੇ ਹੋਰ ਸਾਫ਼ ਕਰਦੇ ਨੇ, ਮੈਂ ਮੂਰਖ ਕਹਿਣ ਨਾ ਜਾਈ।
ਇੱਥੇ ਮੂਰਖ ਤੋਂ ਕੀ ਭਾਵ ਲੈਣਾ ਚਾਹੀਦਾ ਹੈ? ਸਿਰਫ ਅਕਲ ਦੀ ਕਮੀ?
ਨਹੀਂ, ਸਿਰਫ ਦੁਨਿਆਵੀ ਅਕਲ ਨਹੀਂ। ਮਤਲਬ ਇੱਥੇ ਮੂਰਖ ਦਾ ਭਾਵ ਹੈ ਉਹ ਗਿਆਨ, ਉਹ ਅਧਿਆਤਮਕ ਸੂਝ ਦੀ ਕਮੀ ਜਿਸ ਨਾਲ ਪ੍ਰਭੂ ਨੂੰ ਸਮਝਿਆ ਜਾ ਸਕੇ। ਇਹ ਤਾਂ ਆਪਣੀ ਅਗਿਆਨਤਾ ਨੂੰ ਮੰਨਣਾ ਹੈ। ਤੇ ਇਸੇ ਲਈ ਅੱਗੇ ਕਹਿੰਦੇ ਨੇ, ਜੋ ਤੂੰ ਦੇਹ ਸੋ ਕਹਾਂ ਸੁਆਮੀ। ਹੇ ਮਾਲਕ, ਜਿੰਨੀ ਕੁ ਸਮਝ ਤੂੰ ਆਪ ਦਿੰਦਾ ਹੈ, ਬਸ ਉਹੀ ਕਹਿ ਸਕਦਾ। ਮੇਰੀ ਆਪਣੀ ਕੋਈ ਤਾਕਤ ਨਹੀਂ ਹੈ ਤੇਰੀ ਵਡਿਆਈ ਕਰਨ ਦੀ।
ਇਹ ਤਾਂ ਸਿੱਧਾ ਰਹਾਉ ਰਜਾਈ ਵਾਲੀ ਗੱਲ ਨਾਲ ਜੁੜ ਗਿਆ।
ਹੂੰ।
ਦੇਹ ਬੁਝਾਈ, ਉਹੀ ਬੁੱਧੀ ਜਿਸ ਨਾਲ ਬੋਲ ਸਕਾਂ।
ਹੂੰ।
ਅ, ਅੱਗੇ ਫਿਰ ਦੂਜਾ ਪਦ ਹੈ, ਜੋ ਕਿਛ ਹੋਆ ਸਭ ਕਿਛ ਤੁਝ ਤੇ, ਤੇਰੀ ਸਭ ਅਸਨਾਈ, ਤੇਰਾ ਅੰਤ ਨਾ ਜਾਣਾ ਮੇਰੇ ਸਾਹਿਬ, ਮੈਂ ਅੰਧਲੇ ਕਿਆ ਚਤੁਰਾਈ।
ਹੂੰ। ਹੂੰ।
ਇੱਥੇ ਹੁਣ ਸ੍ਰਿਸ਼ਟੀ ਦੀ ਗੱਲ ਆ ਗਈ।
ਹਾਂਜੀ, ਦਾਇਰਾ ਹੋਰ ਵੱਡਾ ਹੋ ਗਿਆ। ਜੋ ਕਿਛ ਹੋਆ ਸਭ ਕਿਛ ਤੁਝ ਤੇ, ਮਤਲਬ ਇਹ ਸਾਰਾ ਸੰਸਾਰ ਜੋ ਵੀ ਬਣਿਆ ਹੈ, ਇਹ ਸਭ ਤੇਰੇ ਤੋਂ ਹੈ, ਤੇਰਾ ਹੀ ਬਣਾਇਆ। ਤੇਰੀ ਸਭ ਅਸਨਾਈ, ਇਹ ਸਭ ਤੇਰੀ ਹੀ ਸ਼ਾਨ ਹੈ, ਤੇਰੀ ਵਡਿਆਈ ਹੈ। ਜਦੋਂ ਸਾਰਾ ਕੁਝ ਹੀ ਉਸਦਾ ਹੈ ਤਾਂ ਮਨੁੱਖ ਇੱਕ ਨਿੱਕਾ ਜਿਹਾ ਹਿੱਸਾ, ਉਹਦਾ ਅੰਤ ਕਿਵੇਂ ਜਾਣ ਸਕਦਾ ਹੈ? ਤੇਰਾ ਅੰਤ ਨਾ ਜਾਣਾ ਮੇਰੇ ਸਾਹਿਬ।
ਤੇ ਫਿਰ ਆਪਣੀ ਇਸ ਅਸਮਰਥਾ ਲਈ ਇੱਕ ਹੋਰ ਸ਼ਬਦ ਵਰਤਿਆ, ਮੈਂ ਅੰਧਲੇ ਕਿਆ ਚਤੁਰਾਈ।
ਹੂੰ। ਹੂੰ।
ਪਹਿਲਾਂ ਮੂਰਖ, ਹੁਣ ਅੰਧਲੇ, ਇਸ ਦਾ ਕੀ ਮਤਲਬ ਹੋਇਆ?
ਅੰਧੇ ਮਤਲਬ ਅੰਨਾ, ਪਰ ਇਹ ਅੱਖਾਂ ਤੋਂ ਅੰਨਾ ਹੋਣ ਦੀ ਗੱਲ ਨਹੀਂ, ਇਹ ਹੈ ਗਿਆਨ ਦੇ ਪੱਖੋਂ ਅੰਨਾ ਹੋਣਾ। ਜਿਵੇਂ ਅੱਖਾਂ ਵਾਲਾ ਹੀ ਰੂਪ ਦੇਖ ਸਕਦਾ ਹੈ, ਉਵੇਂ ਗਿਆਨ ਵਾਲਾ ਹੀ ਪ੍ਰਭੂ ਨੂੰ ਸਮਝ ਸਕਦਾ ਹੈ। ਇਸ ਲਈ ਕਹਿ ਰਹੇ ਨੇ, ਮੇਰੇ ਵਰਗੇ ਗਿਆਨਹੀਣ, ਅਕਲ ਤੋਂ ਅੰਨੇ ਵਿੱਚ ਕੀ ਚਤੁਰਾਈ ਹੋ ਸਕਦੀ ਹੈ, ਕੀ ਸਿਆਣਪ ਕਿ ਮੈਂ ਤੈਨੂੰ ਜਾਣ ਸਕਾਂ। ਇਹ ਅਹਿਸਾਸ ਹੋਰ ਗਹਿਰਾ ਹੋ ਰਿਹਾ।
ਹਾਂ, ਇਹ ਦੇਖਣ ਵਾਲੀ ਗੱਲ ਹੈ ਕਿ ਕਿਵੇਂ ਹਰ ਪਦੇ 'ਚ ਇਹ ਅਹਿਸਾਸ ਵੱਧਦਾ ਜਾ ਰਿਹਾ।
ਹੂੰ।
ਹੁਣ ਤੀਸਰਾ ਪਦਾ, ਕਿਆ ਹਉ ਕਥੀ ਕਥੇ ਕਥ ਦੇਖਾਂ, ਮੈਂ ਅਕਥ ਨ ਕਥਣਾ ਜਾਈ, ਜੋ ਤੁਧ ਭਾਵੈ ਸੋਈ ਆਖਾਂ, ਤਿਲ ਤੇਰੀ ਵਡਿਆਈ।
ਹੂੰ।
ਇੱਥੇ ਐਂ ਲੱਗਦਾ ਜਿਵੇਂ ਕੋਸ਼ਿਸ਼ ਕਰਕੇ ਵੀ ਹਾਰ ਗਏ ਹੋਣ।
ਹਾਂ, ਇੱਕ ਤਰ੍ਹਾਂ ਨਾਲ ਇਹੀ ਗੱਲ ਹੈ। ਕਿਆ ਹਉ ਕਥੀ, ਮੈਂ ਕੀ ਕਵਾਂ, ਕਥੇ ਕਥ ਦੇਖਾਂ, ਕਹਿ ਕਹਿ ਕੇ ਦੇਖ ਲਿਆ, ਬਹੁਤ ਕੋਸ਼ਿਸ਼ ਕੀਤੀ ਹੈ, ਪਰ ਨਤੀਜਾ ਮੈਂ ਅਕਥ ਨਾ ਕਥਨਾ ਜਾਈ। ਉਹ ਪ੍ਰਭੂ ਅਕਥ ਹੈ, ਕਥਨ ਤੋਂ ਪਰੇ, ਮੇਰੇ ਕੋਲੋਂ ਬਿਆਨ ਨਹੀਂ ਹੁੰਦਾ, ਸ਼ਬਦ ਕੱਟ ਜਾਂਦੇ ਨੇ।
ਤਾਂ ਫਿਰ ਜੇ ਉਹ ਅਕਥ ਹੈ ਤਾਂ ਕੀ ਕੁਝ ਵੀ ਨਹੀਂ ਕਿਹਾ ਜਾ ਸਕਦਾ? ਕੋਈ ਹੱਲ ਨਹੀਂ?
ਹੱਲ ਅਗਲੀ ਤੁਕ 'ਚ ਹੈ, ਜੋ ਤੁਧ ਭਾਵੈ ਸੋਈ ਆਖਾਂ। ਗੱਲ ਫਿਰ ਉੱਥੇ ਹੀ ਆ ਗਈ, ਪ੍ਰਭੂ ਦੀ ਮਰਜ਼ੀ ਤੇ। ਜਿੰਨਾ ਤੈਨੂੰ ਚੰਗਾ ਲੱਗਦਾ ਹੈ, ਜਿੰਨੀ ਤੂੰ ਪ੍ਰੇਰਨਾ ਦਿੰਦਾ ਹੈ, ਬਸ ਉਹੀ ਮੈਂ ਕਹਿ ਸਕਦਾ। ਤੇ ਨਾਲ ਇਹ ਵੀ ਯਾਦ ਰੱਖਣਾ ਹੈ ਕਿ ਜੋ ਮੈਂ ਕਹਿ ਵੀ ਰਿਹਾ, ਉਹ ਤਿਲ ਤੇਰੀ ਵਡਿਆਈ ਹੈ, ਤੇਰੀ ਅਸਲ ਮਹਾਨਤਾ ਦਾ ਇੱਕ ਤਿਲ ਜਿੰਨਾ ਹਿੱਸਾ, ਬਹੁਤ ਹੀ ਥੋੜਾ। ਇਹ ਵੀ ਨਿਮਰਤਾ ਹੀ ਹੈ, ਇਹ ਮੰਨਣਾ ਕਿ ਜੋ ਕਿਹਾ ਉਹ ਨਾ ਮਾਤਰ ਹੈ।
ਸਹੀ ਗੱਲ ਹੈ। ਸਾਰੇ ਸ਼ਬਦ ਵਿੱਚ ਨਿਮਰਤਾ ਤਾਂ ਹੈ ਹੀ, ਪਰ ਆਖਰੀ ਪਦਾ ਉਹ ਤਾਂ ਬਹੁਤ ਹੀ ਮਤਲਬ ਵੱਖਰੇ ਪੱਧਰ ਦੀ ਇਮਾਨਦਾਰੀ ਹੈ।
ਹੂੰ ਹੂੰ।
ਏਤੇ ਕੁੱਕਰ ਹਉ ਬੇਗਾਨਾ, ਭੌਂਕਾਂ ਇਸ ਤਨ ਤਾਈਂ, ਭਗਤੀ ਹੀਣ ਜੇ ਹੋਏਗਾ ਨਾਨਕ ਤਾਂ ਖਸਮੇ ਨਾਉ ਨਾ ਜਾਈ। ਇਹ ਕੁੱਕਰ ਕੌਣ ਨੇ ਤੇ ਬੇਗਾਨਾ ਕਿਉਂ ਕਿਹਾ?
ਹਾਂਜੀ, ਇਹ ਬਹੁਤ ਡੂੰਘਾ ਰੂਪਕ ਹੈ। ਏਤੇ ਕੁੱਕਰ ਮਤਲਬ ਇੰਨੇ ਸਾਰੇ ਕੁੱਤੇ। ਇਹ ਸਾਡੇ ਅੰਦਰ ਦੇ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਹੋਰ ਦੁਨਿਆਵੀ ਖਿੱਚਾਂ। ਇਹ ਕੁੱਤਿਆਂ ਵਾਂਗ ਘੇਰੀ ਰੱਖਦੇ ਨੇ। ਤੇ ਇਸ ਪੀੜ 'ਚ ਗੁਰੂ ਸਾਹਿਬ ਆਪਣੇ ਆਪ ਨੂੰ ਹਉ ਬੇਗਾਨਾ, ਇੱਕ ਅਵਾਰਾ ਕੁੱਤਾ, ਓਪਰਾ ਜਿਸ ਦਾ ਕੋਈ ਅਸਲ ਮਾਲਕ ਨਹੀਂ, ਜਿਹੜਾ ਵਿਕਾਰਾਂ 'ਚ ਪਿਆ ਹੋਇਆ।
ਅੱਛਾ, ਤੇ ਉਹ ਭੌਂਕ ਕਿਉਂ ਰਿਹਾ? ਭੌਂਕਾਂ ਇਸ ਤਨ ਤਾਈਂ?
ਹਾਂ, ਉਹਦਾ ਭੌਂਕਣਾ ਵੀ ਸਿਰਫ ਇਸ ਸਰੀਰ ਲਈ ਹੈ, ਇਸ ਦੀ ਪਾਲਣਾ ਲਈ, ਇਸ ਦੀ ਲਈ, ਮਤਲਬ ਦੁਨਿਆਵੀ ਲੋੜਾਂ ਤੇ ਮੋਹ 'ਚ ਫਸਿਆ ਹੋਇਆ।
ਇਹ ਤਾਂ ਆਪਣੇ ਆਪ ਨੂੰ ਬਹੁਤ ਨੇੜਿਓਂ ਦੇਖਣਾ ਹੈ, ਆਪਣੀਆਂ ਕਮਜ਼ੋਰੀਆਂ ਨੂੰ ਮੰਨਣਾ ਹੈ।
ਹੂੰ ਬਿਲਕੁਲ। ਭਗਤੀ ਹੀਣ ਜੇ ਨਾਨਕ ਹੋਏਗਾ, ਜੇਕਰ ਮੈਂ ਨਾਨਕ ਭਗਤੀ ਤੋਂ ਖਾਲੀ ਵੀ ਹੋਵਾਂਗਾ, ਮੇਰੇ 'ਚ ਭਗਤੀ ਦੀ ਘਾਟ ਵੀ ਹੋਵੇਗੀ, ਇਹ ਆਪਣੀ ਕਮਜ਼ੋਰੀ ਦਾ ਸਿਖਰ ਦਾ ਇਕਰਾਰ ਹੈ। ਪਰ ਦੇਖੋ, ਕਮਾਲ ਦੀ ਗੱਲ ਹੈ, ਇਹ ਪਦਾ ਨਿਰਾਸ਼ਾ 'ਚ ਨਹੀਂ ਮੁੱਕਦਾ। ਇਹ ਸਭ ਦੇ ਬਾਵਜੂਦ ਇੱਕ ਪੱਕਾ ਵਿਸ਼ਵਾਸ ਹੈ।
ਅੱਛਾ, ਉਹ ਵਿਸ਼ਵਾਸ ਕੀ ਹੈ?
ਤਾਂ ਖਸਮੈ ਨਾਉ ਨਾ ਜਾਈ। ਇਹੀ ਤਾਂ ਇਸ ਸ਼ਬਦ ਦੀ ਖੂਬਸੂਰਤੀ ਹੈ। ਭਾਵੇਂ ਮੈਂ ਵਿਕਾਰਾਂ 'ਚ ਘਿਰਿਆ, ਸਰੀਰ ਦੇ ਮੋਹ 'ਚ ਹਾਂ, ਭਗਤੀ ਦੀ ਕਮੀ ਹੈ, ਪਰ ਫਿਰ ਵੀ ਇਹ ਗੱਲ ਪੱਕੀ ਹੈ, ਤਾਂ ਖਸਮੈ ਨਾਉ ਨਾ ਜਾਈ। ਮੇਰੇ ਮਾਲਕ ਦਾ ਨਾਮ ਮੇਰੇ ਅੰਦਰੋਂ ਕਦੀ ਨਹੀਂ ਜਾਵੇਗਾ, ਉਹ ਮਿਟੇਗਾ ਨਹੀਂ, ਉਹ ਰਿਸ਼ਤਾ ਟੁੱਟੇਗਾ ਨਹੀਂ। ਇਹ ਸਾਰੀਆਂ ਕਮੀਆਂ ਦੇ ਬਾਵਜੂਦ ਪ੍ਰਭੂ ਦੇ ਨਾਮ ਨਾਲ ਜੁੜੇ ਹੋਣ ਦਾ ਭਰੋਸਾ ਹੈ। ਸ਼ਾਇਦ ਇਹ ਰਿਸ਼ਤਾ ਸਾਡੀ ਯੋਗਤਾ ਤੋਂ ਪਰੇ ਸਿਰਫ ਤੇ ਸਿਰਫ ਪ੍ਰਭੂ ਦੀ ਆਪਣੀ ਮਿਹਰ ਦਾ ਸੂਚਕ ਹੈ।
ਵਾਹ, ਇਹ ਤਾਂ ਸੱਚਮੁੱਚ ਪੂਰੀ ਇੱਕ ਯਾਤਰਾ ਹੋ ਗਈ, ਪ੍ਰਭੂ ਦੀ ਮਹਾਨਤਾ ਦੇ ਅਹਿਸਾਸ ਤੋਂ ਸ਼ੁਰੂ ਕਰਕੇ ਫਿਰ ਆਪਣੀ ਨਿਗੁਣੀ ਹੋਂਦ ਨੂੰ ਸਮਝਣਾ, ਮੀਆਂ, ਮੂਰਖ, ਅੰਧਲੇ, ਫਿਰ ਉਸ ਦੀ ਵਡਿਆਈ ਬਿਆਨ ਨਾ ਕਰ ਸਕਣਾ, ਅਕਥ ਨਾ ਕਥਨਾ ਜਾਈ, ਆਪਣੀਆਂ ਕਮਜ਼ੋਰੀਆਂ ਦਾ ਸਾਹਮਣਾ ਕਰਨਾ, ਏਤੇ ਕੂਕਰ, ਭਗਤੀਹੀਣ, ਤੇ ਅਖੀਰ 'ਚ ਇਹ ਸਭ ਦੇ ਬਾਵਜੂਦ ਨਾਮ ਨਾਲ ਜੁੜੇ ਰਹਿਣ ਦਾ ਵਿਸ਼ਵਾਸ, ਖਸਮੇ ਨਾਉ ਨਾ ਜਾਈ।
ਹੂੰ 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 ਬਿਲਕੁਲ। ਜੇ ਸਾਰੀ ਗੱਲ ਦਾ ਨਿਚੋੜ ਕੱਢੀਏ ਤਾਂ ਇਹ ਸ਼ਬਦ ਸਾਨੂੰ ਆਪਣੀ ਹਉਮੈ ਦੀ ਹੱਦ ਤੇ ਪ੍ਰਭੂ ਦੀ ਬੇਅੰਤਤਾ ਦਾ ਅਹਿਸਾਸ ਕਰਾਉਂਦਾ ਹੈ।
ਹੂੰ
ਪਰ ਇਹ ਅਹਿਸਾਸ ਨਿਰਾਸ਼ ਨਹੀਂ ਕਰਦਾ, ਇਹ ਸਾਨੂੰ ਨਿਮਰਤਾ ਵੱਲ ਲੈ ਜਾਂਦਾ ਹੈ, ਜਿੱਥੇ ਅਸੀਂ ਉਸ ਦੀ ਕਿਰਪਾ ਤੇ ਨਿਰਭਰ ਹੁੰਨੇ ਹਾਂ, ਦੇਹ ਬੁਝਾਈ।
ਤੇ ਸਭ ਤੋਂ ਵੱਡੀ ਗੱਲ, ਇਹ ਭਰੋਸਾ ਮਿਲਦਾ ਹੈ ਕਿ ਭਾਵੇਂ ਅਸੀਂ ਜਿੰਨੇ ਮਰਜ਼ੀ ਕਮਜ਼ੋਰ ਹੋਈਏ, ਭਗਤੀਹੀਣ ਹੋਈਏ, ਪਰ ਨਾਮ ਦਾ ਰਿਸ਼ਤਾ ਪੱਕਾ ਹੈ।
ਹਾਂ, ਪਰ ਅਖੀਰ 'ਚ ਇੱਕ ਸਵਾਲ ਸੋਚਣ ਲਈ ਛੱਡ ਜਾਂਦਾ ਹੈ।
ਹਾਂ।
ਉਹ ਇਹ ਕਿ ਭਗਤੀਹੀਣ ਹੋਣ ਦਾ ਇੰਨਾ ਸਪਸ਼ਟ ਅਹਿਸਾਸ ਹੈ, ਪਰ ਨਾਲ ਹੀ ਇਹ ਪੱਕਾ ਯਕੀਨ ਵੀ ਹੈ ਕਿ ਖਸਮ ਦਾ ਨਾਮ ਨਹੀਂ ਜਾਵੇਗਾ। ਇਹ ਵਿਸ਼ਵਾਸ ਆਪਣੀਆਂ ਕਮੀਆਂ ਨੂੰ ਪੂਰੀ ਤਰ੍ਹਾਂ ਮੰਨਣ ਦੇ ਬਾਵਜੂਦ ਉਸ ਰੱਬੀ ਰਿਸ਼ਤੇ ਬਾਰੇ ਕੀ ਦੱਸਦਾ ਹੈ? ਕੀ ਇਹ ਰਿਸ਼ਤਾ ਸਾਡੀ ਯੋਗਤਾ ਤੋਂ ਪਰੇ ਸਿਰਫ ਤੇ ਸਿਰਫ ਪ੍ਰਭੂ ਦੀ ਆਪਣੀ ਮਿਹਰ ਦਾ ਸੂਚਕ ਹੈ? ਇਹ ਇੱਕ ਅਜਿਹਾ ਨੁਕਤਾ ਹੈ ਜਿਸ ਤੇ ਹੋਰ ਵਿਚਾਰ ਕਰਨ ਦੀ ਲੋੜ ਹੈ।
ਜੀ, ਇਸੇ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।